ਆਪਣੇ ਜਿਹੜੇ ਖੂਨ ਆ ਉਹ ਪਾਣੀ ਹੋ ਚੁੱਕਾ ਹੈ ਜੀ।
ਸਾਰਾ ਕੁਝ ਹੋ ਚੁੱਕਾ, ਸਾਰੇ ਭਾਜੀ ਹੋ ਚੁੱਕੇ। ਇਸ ਟਾਈਮ ਤੇ ਓਕੇ ਤੇ ਕੋਈ ਵੀ ਨਹੀਂ ਕੰਮ ਆ ਰਿਹਾ। ਇਸ ਮਾਤਾ ਮੇਰੀ ਨੇ ਸਾਰਿਆਂ ਦਾ ਜੂਠਾ ਭਾਂਡਾ ਵੀ ਧੋਤੇ, ਸਾਰਾ ਕੁਝ। ਇਹੀ ਕਿ ਜਿਹੜੀ ਭੱਜ ਭੱਜ ਕੇ ਕੰਮ ਕਰਦੀ ਸੀ, ਅੱਜ ਇਹਨੂੰ ਕੋਈ ਪੁੱਛਣ ਨਹੀਂ ਆ ਰਿਹਾ।
ਸੋ ਇਹ ਵੀ ਪਤਾ ਲੱਗਾ ਜੀ, ਜਿਹੜਾ ਇਹ ਘਰ ਹੈ ਇਹ ਵੀ ਕਿਰਾਏ ਤੇ ਹੈ, ਤੋ 3500 ਰੁਪਏ ਇਸ ਘਰ ਦਾ ਕਿਰਾਇਆ। ਇੱਧਰ ਬੈੱਡ ਵੀ ਹੈ ਨਹੀਂਗਾ, ਰਹਿੰਦੇ ਪਏ ਇਦਾਂ ਹੀ ਜਿਹੜੇ ਗੱਦਾ ਵਿਛਾ ਕੇ, ਪਰ ਬੜੇ ਹੀ ਮਾੜੇ ਹਾਲਾਤ ਹੈ। ਤੇ ਪਹਿਲਾਂ ਇਲਾਜ ਵਗੈਰਾ ਕਿੱਥੋਂ ਕਰਵਾਇਆ ਸੀ?
ਆਪਾਂ ਆਪਣਾ ਸਤਿਅਮ ਹਸਪੀਟਲ ਦਾ ਵੀ ਕਰਾਇਆ ਵਾ। ਰਿਪੋਰਟਾਂ ਦੇ ਵਿੱਚ ਮੈਡੀਸਨ ਦਿੰਦੇ ਰਹੇ ਆ ਕਿ ਠੀਕ ਹੋ ਜਾਏਗਾ, ਠੀਕ ਹੋ ਜਾਏਗਾ। ਬਾਅਦ 'ਚ ਦਵਾਈ ਦਵਾਈ ਖਵਾਉਂਦੇ ਰਹੇ ਆ, ਉਹ ਦਵਾਈ ਖਵਾ ਕੇ ਸਹੀ ਵੀ ਨਹੀਂ ਰਿਹਾ। ਫਿਰ ਬਾਅਦ ਆਪਣਾ ਮੈਂ ਚਲਾ ਗਿਆ, ਫਿਰ ਇਹੀ ਪ੍ਰੋਬਲਮ ਪਈ ਇਹਨਾਂ ਦੀ। ਮੈਂ ਆਟੋ ਚਲਾ ਰਿਹਾ ਭਾਈ, 1000 ਰੁਪਈਆ ਭਾਈ, 500 ਰੁਪਏ ਮੈਨੂੰ ਸਿਰਫ ਵੱਧ ਤੋਂ ਵੱਧ 200 ਜਾਂ 300 ਰੁਪਈਆ ਸਾਰੀ ਦਿਹਾੜੀ ਚ ਬਚਦਾ ਭਾਜੀ।
ਆਟੋ ਆਪਣਾ ਕਿ ਕਿਰਾਏ ਤੇ?
ਕਿਰਾਏ ਤੇ ਹੈ ਭਾਜੀ, ਕਿਰਾਇਆ ਦਿੰਦਾ ਮੈਂ।
ਕਿਸ਼ਤ ਵੀ ਦਿੰਦੇ ਹੋਣੇ?
ਨਹੀਂ, ਕਿਰਾਇਆ ਦੇ ਰਿਹਾ, 500 ਰੁਪਈਆ ਕਿਰਾਇਆ ਰੋਜ਼ ਦਾ ਉਹਨਾਂ ਦਾ। ਤੇ ਬਾਕੀ ਮੈਨੂੰ ਸਾਰਾ 500 ਰੁਪਈਏ ਦੇ ਵਿੱਚੋਂ ਇਹਨਾਂ ਦਾ ਵਿੱਚੋਂ 200 ਰੁਪਈਆ ਬਚਦਾ, ਉਹੀ ਰੋਟੀ ਪਾਣੀ ਦਾ ਕਰ ਰਿਹਾ। ਜੋ ਸਾਰਾ ਰੋਜ਼ ਇਹਨਾਂ ਦਾ ਕਿਰਾਇਆ ਦੇਣਾ, ਰੋਟੀ ਦਾ ਜੋ ਵੀ ਕਰਨਾ, ਸਾਰਾ ਵਿੱਚ ਇਹਨਾਂ 'ਚ ਹੀ ਕਰ ਰਿਹਾ ਮੈਂ। ਜੋ 200-300 ਮੈਨੂੰ ਬਚਦਾ, ਉਹ 'ਚ ਹੀ ਕਰ ਰਿਹਾ।
ਆਪਾਂ ਲੰਗਰਾਂ ਦੇ ਉੱਪਰ ਵੀ ਦਾਨ ਕਰਦੇ ਆ, ਪਰਚੀਆਂ ਕਟਵਾਉਂਦੇ ਆ, ਪਰ ਇਸ ਪਰਿਵਾਰ ਦੀ ਵੀ ਮਦਦ ਕਰੋ। ਮਾਤਾ ਜੀ ਤੇ ਚਲੋ ਬੋਲ ਨਹੀਂ ਸਕਦੇ, ਆਪਾਂ ਚਾਹੁੰਦੇ ਸੀ ਕਿ ਮਾਤਾ ਜੀ ਸਾਡੇ ਨਾਲ ਗੱਲਬਾਤ ਕਰਨ, ਆਪਣਾ ਜਿਹੜਾ ਦੁੱਖ ਹੈ ਜਨਤਾ ਤੱਕ ਸਾਂਝਾ ਕਰਨ, ਕਿਉਂਕਿ ਕਾਫੀ ਬਿਮਾਰ ਨੇ 1.5-2 ਸਾਲ ਤੋਂ। ਅਸੀਂ ਚਾਹੁੰਦੇ ਵੀ ਨਹੀਂ ਕਿ ਉਹ ਸਾਡੇ ਨਾਲ ਜ਼ਿਆਦਾ ਗੱਲਬਾਤ ਕਰਨ। ਔਰ ਉਹਨਾਂ ਦੇ ਜਿਹੜੇ ਹਸਬੰਡ ਨੇ ਉਹ ਵੀ ਨਾਲ ਨੇ। ਅੰਕਲ ਜੀ, ਕਿੱਦਾਂ ਮਤਲਬ ਕਿ ਮਾਤਾ ਜੀ ਪਹਿਲਾਂ ਫਿੱਟ ਸੀਗੇ ਪੂਰੇ?
ਪਹਿਲਾਂ ਠੀਕ ਸੀ, ਇਹ 3 ਸਾਲ ਹੋ ਗਏ ਬਿਮਾਰ ਪਏ। ਇੱਦਾਂ ਪੈਣ ਤੇ ਖੜੇ ਹੁੰਦੇ, ਖੜੇ ਡਿੱਗ ਪੈਂਦੇ ਸੀ। ਫਿਰ ਇਲਾਜ ਕਰਾਇਆ ਉਹਦਾ, ਫਿਰ ਮੁੜ ਉੱਥੋਂ ਸਿੱਤੇ ਨੂੰ ਕਰਾਇਆ, ਉੱਥੋਂ ਫਰਕ ਨਹੀਂ ਪਿਆ। ਫਿਰ ਇੱਦਾਂ ਫਿਰ 2 ਸਾਲ ਇੱਦਾਂ ਮੰਜੀ ਤੇ ਪਏ ਆ।
ਮਤਲਬ 2 ਸਾਲ ਹੋ ਗਏ ਇਦਾਂ ਹੀ ਬਿਲਕੁਲ ਮੰਜੀ ਤੇ ਪਏ ਆ। ਕਦੀ ਕਿਸੇ ਨੂੰ ਮਦਦ ਲਈ ਕੋਈ ਆਇਆ ਤੁਹਾਡੀ ਹੈਲਪ ਲਈ?
ਕੋਈ ਨਹੀਂ ਆਇਆ।
ਕਦੀ ਕੋਈ? ਅੱਛਾ, ਕੋਈ ਰਿਸ਼ਤੇਦਾਰ ਵੀ ਨਹੀਂ ਆਇਆ?
ਕੋਈ ਕੁਛ ਨਹੀਂ, ਕੋਈ ਰਿਸ਼ਤੇਦਾਰ, ਕੋਈ ਕੁਛ ਨਹੀਂ ਆ ਰਿਹਾ ਭਾਈ।
ਭਾਜੀ, ਉੱਦਾਂ ਖੁਸ਼ੀ ਦੇ ਮੌਕੇ ਹੋਣ ਤਾਂ ਰਿਸ਼ਤੇਦਾਰਾਂ ਨੂੰ ਫੋਨ ਕਰੋ ਜਾਂ ਫੋਨ ਤੋਂ ਬਿਨਾਂ ਵੀ ਆ ਜਾਂਦੇ ਨੇ।
ਮੈਂ ਉਹੀ ਕਹਿ ਰਿਹਾ ਨਾ ਭਾਈ, ਕੋਈ ਨਹੀਂ ਕਿਸੇ ਨੇ ਆਂਦਾ ਪਿਆ। ਉਹ ਸਾਨੂੰ ਪਤਾ ਸੀ ਕਿੱਦਾਂ ਦੁੱਖ ਤਕਲੀਫ ਕੱਢਦੇ ਪਏ ਆ। ਮੈਂ ਰੋਜ਼ ਜਾਣਾ, ਸਵੇਰੇ 7 ਵਜੇ ਨਿਕਲ ਕੇ ਜਾਣਾ ਇੱਥੋਂ ਭਾਜੀ, 7 ਵਜੇ ਨਿਕਲ ਕੇ ਜਾਣਾ ਕਿ ਚੱਲ ਇਹਨਾਂ ਦੇ ਹੁਣ ਮੈਂ ਆਇਆ ਵਾਂ, ਭਾਂਡੇ ਧੋਣੇ ਆ, ਸਾਰਾ ਕੁਝ ਕਰਨਾ, ਰੋਟੀ ਬਣਾਉਣੀ, ਇਹਨਾਂ ਨੂੰ ਬਣਾ ਕੇ ਦੇਣੀ। ਹੁਣ ਬਣਾ ਕੇ ਫਿਰ ਜਾਊਂਗਾ 11 ਵਜੇ, 11:30 ਵਜੇ ਫਿਰ ਆਊਂਗਾ ਮੈਂ ਭਾਜੀ।
ਸਮਝਦੇ ਕਿਤੇ ਨਾ ਆਪਣੇ ਹੀ ਜਿਹੜੇ ਖੂਨ ਆ ਉਹ ਪਾਣੀ ਹੋ ਚੁੱਕਾ ਹੈ ਜੀ।
ਸਾਰਾ ਕੁਝ ਹੋ ਚੁੱਕਾ, ਸਾਰੇ ਭਾਜੀ ਹੋ ਚੁੱਕੇ। ਇਸ ਟਾਈਮ ਤੇ ਓਕੇ ਤੇ ਕੋਈ ਵੀ ਨਹੀਂ ਕੰਮ ਆ ਰਿਹਾ। ਇਸ ਮਾਤਾ ਮੇਰੀ ਨੇ ਸਾਰਿਆਂ ਦਾ ਜੂਠਾ ਭਾਂਡਾ ਵੀ ਧੋਤੇ, ਸਾਰਾ ਕੁਝ। ਇਹੀ ਕਿ ਜਿਹੜੀ ਭੱਜ ਭੱਜ ਕੇ ਕੰਮ ਕਰਦੀ ਸੀ, ਅੱਜ ਇਹਨੂੰ ਕੋਈ ਪੁੱਛਣ ਨਹੀਂ ਆ ਰਿਹਾ ਭਾਜੀ।
ਕੋਈ ਭੈਣ ਨਹੀਂ,
ਕੋਈ ਭਰਾ, ਕੋਈ ਭੈਣ ਨਹੀਂ ਆ ਰਹੀ ਕਿ ਹਾਂ ਆਪਾਂ ਪੁੱਛ ਲਈਏ ਇਹਨੂੰ, ਕੁਛ ਨਹੀਂ ਪੁੱਛਣਾ।
ਹਰ ਵੇਲੇ ਮਤਲਬ ਕਿ ਆਪਣੇ ਰਿਸ਼ਤੇਦਾਰਾਂ ਦੀ ਲੋੜਾਂ ਪੂਰੀਆਂ ਕੀਤੀਆਂ ਮਾਤਾ ਨੂੰ, ਅੱਜ ਲੋੜ ਹੈ ਪਰ ਅੱਜ ਕੋਈ ਸਾਥ ਨਹੀਂ ਦੇ ਰਿਹਾ।
ਕੋਈ ਨਹੀਂ ਸਾਥ ਦੇ ਰਿਹਾ ਭਾਜੀ। ਆਹ ਦੇਖੋ, ਇਹਨਾਂ ਨੂੰ ਇੱਕ ਵਾਰੀ ਵੀ ਕੋਈ ਰਿਸ਼ਤੇਦਾਰ ਮੈਨੂੰ, ਮੇਰੇ ਖਿਆਲ ਡੇਢ ਦੋ, ਮੈਨੂੰ ਸਾਲ ਹੋ ਗਿਆ ਇਹਨੂੰ, ਅੱਜ ਤੱਕ ਆ ਕੇ ਪੁੱਛਿਆ ਨਹੀਂ ਕਿ ਤੂੰ ਕਿੱਦਾਂ ਵਾ, ਤੇਰਾ ਕੀ ਹਾਲ, ਕਿਸੇ ਨੇ ਕੋਈ ਨਹੀਂ ਪੁੱਛਿਆ।
ਸਿਸਟਰ ਵੀ ਹੈ ਤੁਹਾਡੇ ਜਾਂ ਕਿੱਦਾਂ?
ਸਿਸਟਰ ਵੀ, ਉਹ ਵੀ ਬਹੁਤ ਇਸ ਟਾਈਮ ਹੁਣ ਮੇਰੇ ਜੀਜਾ ਜੀ ਨਾ, ਉਹ ਵੀ ਪੂਰੇ ਐਕਸਪਾਇਰ ਹੋਏ ਪਏ ਆ। ਠੀਕ ਆ, ਉਹ ਵੀ ਆਪਣਾ ਮੁੰਡਾ, ਉਹ ਵੀ ਆਪਣੀ ਬਹੁਤ ਕੋਸ਼ਿਸ਼ ਕਰਦੇ ਕਿ ਉਹ ਵੀ ਮੈਨੂੰ ਫੋਨ ਕਰ ਕਰਕੇ ਮੈਨੂੰ ਕਹਿੰਦੇ ਕਿ ਤੂੰ ਆਪਣਾ ਧਿਆਨ ਰੱਖ ਮਾਤਾ ਦਾ, ਕਿ ਮੈਂ ਵੀ ਅਨਮੈਰਿਡ ਆ, ਮੈਂ ਇਸ ਟਾਈਮ, ਮੈਂ ਹੁਣ ਜਾਣਾ, ਮੇਰਾ ਕੋਈ ਇਸ ਟਾਈਮ ਨਹੀਂ ਹੈਗਾ। ਮੈਂ ਚੱਲ, ਮੈਂ ਕਹਿੰਦਾ ਮੇਰੀ ਮਾਂ ਠੀਕ ਹੋ ਜਾਵੇ, ਮੈਨੂੰ ਬਸ ਸਭ ਕੁਝ ਮੈਨੂੰ ਸਹੀ ਹੋ ਜਾਣਾ ਭਾਜੀ। ਮੈਨੂੰ ਕੁਝ ਨਹੀਂ ਚਾਹੀਦਾ, ਨਾ ਮੈਨੂੰ ਮੈਂ ਆਪਣਾ ਵਿਆਹ ਚਾਹੀਦਾ ਕੁਝ, ਮੇਰੀ ਮਾਂ ਠੀਕ ਹੋ ਜਾਏ, ਆਪਣੇ ਚਲਨ ਜੋਗੀ ਹੋ ਗਈ ਨਾ, ਬਸ ਮੈਨੂੰ ਇਸ ਤੋਂ ਉੱਪਰ ਕੁਝ ਨਹੀਂ ਹੈਗਾ।
ਪਰ ਕਿਤੇ ਨਾ ਕਿਤੇ ਚਲੋ ਤੁਸੀਂ ਮਾਤਾ ਹੋਣਾ ਦੀ ਜਿਹੜੀ ਇਹ ਸੇਵਾ ਕਰ ਰਹੇ ਹੋ, ਪਰ ਇਸ ਸਮੇਂ ਦੇ ਵਿੱਚ ਆ ਕੇ ਜਦੋਂ ਇਦਾਂ ਦੀ ਸਿਚੁਏਸ਼ਨ ਆਉਂਦੀ ਤਾਂ ਬੰਦਾ ਕਹਿੰਦਾ ਯਾਰ ਬਸ ਹੁਣ ਬਸ ਹੋ ਗਈ ਸਾਡੀ। ਫਿਰ ਵੀ ਤੁਸੀਂ ਇੱਕ ਕੰਮ ਵੀ ਕਰ ਰਹੇ ਹੋ, ਘਰ ਵੀ ਚਲਾ ਰਹੇ ਹੋ, ਪਾਲਣ ਪੋਸ਼ਣ ਵੀ ਕਰ ਰਹੇ ਹੋ ਤੇ ਉਹਨਾਂ ਦੀ ਮਦਦ ਜਿਹੜੀ ਹੈ ਦਵਾਈ ਤੌਰ ਤੇ ਵੀ ਦਵਾ ਵੀ ਲੈ ਕੇ ਆਉਂਦੇ ਹੋ, ਸਾਰਾ ਕਿ 500 ਹਜ਼ਾਰ ਰੁਪਏ ਦੇ ਵਿੱਚ ਸਾਰਾ ਕੁਝ ਕਰ ਰਹੇ ਹੋ। ਕੀ ਅਪੀਲ ਕਰਨਾ ਚਾਹੁੰਦੇ ਹੋ? ਐਜ਼ ਏ ਪਬਲਿਕ ਵੀ ਤੁਹਾਨੂੰ ਦੇਖ ਰਹੀ ਹੈ, ਐਜ਼ ਏ ਜਿਹੜੇ ਸਿਆਸਤਦਾਨ ਨੇ, ਲੀਡਰ ਵੀ ਨੇ, ਉਹ ਵੀ ਦੇਖ ਰਹੇ ਨੇ, ਜਿੱਥੇ ਕਿ ਹੈਲਪ ਦੀ ਲੋੜ ਆ, ਕਿੰਨੀ ਕੁ ਤੁਸੀਂ ਕਹਿੰਦੇ ਕਿ ਆਰਥਿਕ ਜਿਹੜੀ ਹੈਲਪ ਇਹਨਾਂ ਦੀ ਕੀਤੀ ਜਾਵੇ?
ਮੈਂ ਇਹ ਚੀਜ਼ ਚਾਹੁੰਦਾ ਵਾਂ, ਮੈਨੂੰ ਕੁਛ ਨਹੀਂ, ਆਪਣੀ ਮੇਰੀ ਮਾਂ ਚੱਲਣ ਜੋਗੀ ਹੋ ਜਾਵੇ, ਆਪਣਾ ਇੰਨਾ ਹੀ ਕਿ ਪੈਰਾਂ ਤੇ ਤੁਰ ਪਵੇ ਬਸ, ਕਿ ਸਾਡਾ ਕਿ ਆਪਣਾ ਮੈਂ ਬਾਪੇ ਮੈਂ ਇੰਨਾ ਜੋਗਾ ਹੈਗਾ, ਮੈਂ ਕਰ ਲੂੰਗਾ, ਬਾਬਾ ਜੀ ਦਾ ਕਿਰਪਾ ਨਾਲ ਇਹ ਸਾਡੀ ਚੱਲਣ ਜੋਗੀ ਹੋ ਜਾਵੇ ਬਸ।
ਜੀ, ਤੇ ਡਾਕਟਰਾਂ ਨੇ ਹੁਣ ਕੀ ਕਿਹਾ ਇਹਨਾਂ ਨੂੰ?
ਡਾਕਟਰ ਦਾ ਕੁਝ ਆਇਆ ਹੀ ਨਹੀਂ। ਡਾਕਟਰ ਦਾ ਸਾਲ ਪਹਿਲਾਂ, ਹੁਣ ਜੇ ਇੰਨੀ ਚ ਮੇਰੇ ਚ ਹੈ ਵੀ ਨਹੀਂ ਕਿ ਭਾਜੀ ਮੈਂ ਇਹਨਾਂ ਦਾ ਕਰ ਚੁੱਕਾ ਹੁਣ। ਮੇਰੇ ਅੰਦਰ ਇੰਨੀ ਹਿੰਮਤ ਵੀ ਨਹੀਂ, ਮੇਰੇ ਅੰਦਰ ਜਿੰਨੀ ਕੁ ਹੈਗੀ ਮੈਂ 200-300 ਰੋਟੀ ਆਪਣੀ ਰੋਜ਼ ਦਾ ਕਰਦਾ ਪਿਆ, ਮੇਰੇ ਅੰਦਰ ਹੈ ਨਹੀਂ ਕਿ ਇਹਦਾ ਇਲਾਜ ਕਰਾ ਦੇਵਾਂ ਹੁਣ।
ਨਹੀਂ, ਹੁਣ ਤੁਸੀਂ ਇਹਨਾਂ ਨੂੰ ਮੈਡੀਸਿਨ ਦੇ ਰਹੇ ਹੋ ਜਾਂ ਨਹੀਂ ਦੇ ਰਹੇ?
ਕੁਛ ਨਹੀਂ ਦੇ ਰਹੇ ਭਾਜੀ, ਪੈਸੇ ਹੀ ਨਹੀਂ ਬਚਦੇ, ਹੁਣ ਕਿੱਥੋਂ ਕਰੀਏ ਹੁਣ ਭਾਜੀ?
ਮੈਡੀਸਿਨ ਨਹੀਂ ਦੇ ਰਹੇ?
ਹਾਂ, ਨਹੀਂ, ਮੈਡੀਸਨ ਜੋਗੇ ਪੈਸੇ ਹੋਊਗੇ ਤਾਂ ਬਚੂਗਾ। ਮੈਂ ਹੁਣ ਰੋਟੀ ਪਾਣੀ ਜੋਗਾ ਕਰੂੰਗਾ ਜਾਂ ਮੈਡੀਸਨ ਖਵਾਊਂਗਾ। ਬਸ ਇੰਨਾ ਵਾ ਕਿ ਜਨਤਾ ਅੱਗੇ ਅਪੀਲ ਹੈ ਕਿ ਇਹਨੂੰ ਬਸ ਜੇ ਤਾਂ ਤੁਸੀਂ ਇੰਨਾ ਕਰਦੇ ਹੋ ਕਿ ਇਹ ਮਾੜਾ ਮੋਟਾ ਇਹਦਾ ਇਲਾਜ ਕਰਾ ਦਿਓ, ਬਸ ਇਹ ਚੀਜ਼।
ਇੱਕ ਆਪਣਾ ਨੰਬਰ ਬੋਲ ਦਿਓ, ਮੋਬਾਈਲ ਨੰਬਰ, ਤੇ ਇੱਕ ਆਪਣਾ ਮੁਹੱਲੇ ਦਾ ਨਾਮ ਬੋਲ ਦਿਓ।
ਮੇਰਾ ਨੰਬਰ ਹੈਗਾ ਭਾਈ 9915087416।
ਜੀ।
ਠੀਕ ਹੈ, ਮਹੱਲਾ ਹੈਗਾ ਬਾਣੀਆ ਮਹੱਲਾ, ਬਸਤੀ ਸ਼ੇਖ, jalandhar, ਨੀਅਰ ਬਾਬਾ ਕੈਲਾਸ਼ਨਾਥ ਮੰਦਿਰ।
ਸੋ ਬਿਲਕੁਲ ਜੀ, ਦੇਖੋ ਪਰਿਵਾਰ ਦੇ ਹਾਲਾਤ ਇੱਕ ਵਾਰੀ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਹਰ ਨੂੰ, ਔਰ ਇੱਕ ਵਾਰੀ ਮਾਤਾ ਜੀ ਦੇ ਮੈਂ ਕੈਮਰਾਮੈਨ ਨੂੰ ਕਹੂੰਗਾ ਫਿਰ ਹਾਲਾਤ ਦਿਖਾ ਦਿੱਤੇ ਜਾਣ। ਵਿਚਾਰੇ ਬੈੱਡ ਤੇ ਨੇ, ਤਕਰੀਬਨ ਜਿਹੜਾ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ 1 ਤੋਂ 1.5 ਸਾਲ ਹੋ ਚੱਲਾ ਜਿਹੜਾ ਕਿ ਬੈੱਡ ਤੇ ਹੀ ਨੇ, ਪਰ ਹੁਣ ਜਿਹੜਾ ਪਤਾ ਲੱਗਾ ਪਰਿਵਾਰ ਤੋਂ, ਜਿਹੜੇ ਉਹਨਾਂ ਦੇ ਬੇਟੇ ਵੱਲੋਂ ਦੱਸਿਆ ਜਾ ਰਿਹਾ ਕਿ ਮੈਡੀਸਿਨ ਵੀ ਜਿਹੜੀ ਹੈ ਉਹ ਨਹੀਂ ਉਹਨਾਂ ਨੂੰ ਦੇ ਪਾ ਰਹੇ, ਕਿ ਹੈਲਪ ਕਰ ਸਕਦਾ। ਤੁਸੀਂ ਹਾਲਾਤ ਤਾਂ ਮਾਤਾ ਜੀ ਦੇ ਦੇਖ ਹੀ ਲਏ ਆ, ਕਿਉਂਕਿ ਮੈਂ ਸਮੇਂ-ਸਮੇਂ ਸਿਰ ਇਦਾਂ ਦੀ ਕਈ ਵੀਡੀਓ ਤੁਹਾਡੇ ਤੱਕ ਲੈ ਕੇ ਆਨਾ, ਜਨਤਕ ਕਰਦਾ ਕਿ ਤਾਂ ਕਿ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਉਹ ਵੀ ਦੇਖਣ ਔਰ ਜਿਹੜੀ ਆਵਾਮ ਹੈ ਉਹ ਵੀ ਦੇਖੇ, ਕਿਉਂਕਿ ਆਵਾਮ ਨੇ ਫੈਸਲਾ ਲੈਣਾ ਹੁੰਦਾ, ਲੋਕਾਂ ਨੇ ਫੈਸਲੇ ਲੈਣੇ ਹੁੰਦੇ ਆ, ਕਿਉਂਕਿ ਲੋਕ ਹੀ ਜਿਹੜੀ ਜਨਤਾ ਹੀ ਜਨਾਰਦਨ ਹੁੰਦੀ ਹੈ। ਜੇ ਅਸੀਂ ਸਿਆਸਤਦਾਨਾਂ ਨੂੰ ਇੰਨਾ ਮਾਨ ਸਤਿਕਾਰ ਦਿੰਦੇ, ਪਰ ਇਹਨਾਂ ਜਿਹੜੇ ਵਿਚਾਰੇ ਅਸੀਂ ਕਈ ਜਗ੍ਹਾ ਦੇ ਉੱਪਰ ਜਿਹੜੇ ਲੰਗਰਾਂ ਦੇ ਪਰਚੀਆਂ ਵੀ ਕਟਵਾਉਂਦੇ ਆ, ਚਲੋ ਉਹ ਵੀ ਵਧੀਆ ਗੱਲ ਆ, ਪਰ ਇੱਥੇ ਵੀ ਜਿਹੜਾ ਪਰਿਵਾਰ ਦਾ ਇਸ ਵੇਲੇ ਦੁੱਖ ਦਾ ਸਮਾਂ, ਉਸ ਪਰਿਵਾਰ ਦਾ ਅਸੀਂ ਹਿੱਸਾ ਬਣੀਏ, ਉਹਨਾਂ ਦਾ ਦੁੱਖ ਹੈ ਜਿਹੜਾ ਵੰਡਾਈਏ, ਕਿਉਂਕਿ ਜੇ ਕਿਸੇ ਦਾ ਅਸੀਂ ਦੁੱਖ ਵੰਡਾਵਾਂਗੇ ਤਾਂ ਜਿਹੜਾ ਦੁੱਖ ਉਹਨਾਂ ਦਾ ਜਿਹੜਾ ਵੰਡਿਆ ਜਾਊਗਾ, ਪਰਿਵਾਰ ਨੂੰ ਇੱਕ ਹੌਸਲਾ ਮਿਲੂਗਾ। ਉਹਦੇ ਲਈ ਹੀ ਪਰਿਵਾਰ ਨੇ ਇੱਕ ਅਪੀਲ ਸਾਡੇ ਚੈਨਲ ਦੇ ਜ਼ਰੀਏ ਤੁਹਾਨੂੰ ਕੀਤੀ ਹੈ, ਮੰਗ ਕੀਤੀ ਹੈ ਕਿ ਉਹਨਾਂ ਦੀ ਮਾਤਾ ਜੀ ਜਲਦੀ ਤੋਂ, ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਇਹਨਾਂ ਦੀ ਮਾਤਾ ਜੀ ਜਲਦੀ ਤੋਂ ਜਲਦੀ ਤੰਦਰੁਸਤ ਹੋਣ। ਜਿੱਦਾਂ ਦੀ ਇਹਨਾਂ ਦੀ ਕਹਿਣਾ ਕਿ ਮਾਤਾ ਜੀ ਪੈਰਾਂ ਤੇ ਆਪਣੇ ਚੱਲ ਕੇ ਚੱਲਣਾ ਸ਼ੁਰੂ ਹੋ ਜਾਣ, ਬਸ ਇਹੀ ਹੈ। ਕਿਉਂਕਿ ਪਰ ਇਹਨਾਂ ਦੇ ਬੇਟੇ ਦੀ ਬੜੀ ਵੱਡੀ ਜਿਹੜੀ ਮਿਸਾਲ ਹੈ ਪੈਦਾ ਕੀਤੀ, ਕਿਉਂਕਿ ਇੰਨੀ ਉਮਰ ਦੇ ਵਿੱਚ ਬੰਦੇ ਜਿਹੜੇ ਨੇ ਛੱਡ ਦਿੰਦੇ ਨੇ ਪਰਿਵਾਰ ਨੂੰ, ਜਾਂ ਤਾਂ ਅਨਾਥ ਆਸ਼ਰਮ ਛੱਡ ਆਉਂਦੇ ਨੇ। ਬਹੁਤ ਹੀ ਅਨਾਥ ਆਸ਼ਰਮ ਦੇ ਬੱਚਿਆਂ ਨੇ ਜਿਹੜੀਆਂ ਆਪਣੇ ਮਾਪਿਆਂ ਨੂੰ ਛੱਡਿਆ ਹੈ, ਪਰ ਇਹ ਸਾਂਭ ਕੇ ਬੈਠੇ ਹੋਏ ਨੇ। ਇਹਨਾਂ ਨੇ ਕਿਹਾ ਕਿ ਸਾਨੂੰ ਉਮੀਦ ਹੈ ਪਰਮਾਤਮਾ ਅੱਗੇ, ਪਰੰਤੂ ਕਿਉਂਕਿ 3500 ਕਿਰਾਇਆ, ਰੋਜ਼ ਦੀ ਆਟੋ ਦੀ ਕਿਸ਼ਤ, ਇਹ ਕੱਢਣੀ ਜਿਹੜੀ ਸੌਖੀ ਨਹੀਂ ਹੈਗੀ। 4000 ਰੁਪਈਆ 15,000 ਰੁਪਏ ਮਹੀਨਾ ਉਹਨਾਂ ਨੂੰ ਉਹ ਪੈ ਰਿਹਾ ਆਟੋ ਦਾ, ਪਰ ਕਿਸ਼ਤ 500 ਰੁਪਈਆ ਔਰ 3500 ਰੁਪਈਆ ਜਿਹੜਾ ਦੱਸਿਆ ਜਾ ਰਿਹਾ ਕਿ ਮਹੀਨੇ ਦਾ ਕਿਰਾਇਆ ਵੀ ਦਿੰਦੇ, ਬਿਜਲੀ ਵੱਖਰੀ। ਇੰਨਾ ਖਰਚਾ ਕਰਨ ਦੇ ਬਾਵਜੂਦ ਇੱਕ ਬੰਦਾ ਕਮਾਉਣ ਵਾਲਾ ਤਾਂ ਵੀ ਜਿਹੜੇ ਇਲਾਜ ਦੇ ਲਈ ਹੱਲੇ ਵੀ ਉਹ ਜ਼ੋਰ ਲਗਾ ਰਹੇ ਨੇ ਕਿ ਮਾਤਾ ਜੀ ਦਾ ਇਲਾਜ ਹੈ, ਪਰ ਇੱਕ ਸਾਲ ਤੋਂ ਮਾਤਾ ਜੀ ਦਾ ਪ੍ਰੋਪਰ ਇਲਾਜ ਨਹੀਂ ਹੋ ਰਿਹਾ। ਉਹਦੇ ਲਈ ਜਿਹੜੀ ਅਪੀਲ ਕਰਨ ਲਈ ਆਏ ਨੇ, ਬਾਪੂ ਜੀ ਨਾਲ ਗੱਲਬਾਤ ਕਰਾਂਗੇ। ਬਾਪੂ ਜੀ, ਆਵਾਮ ਜਿਹੜੇ ਲੋਕ ਦੇਖ ਰਹੇ ਨੇ, ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਨੂੰ ਪਤਾ ਨਹੀਂ, ਮੈਂ ਪਰੇਸ਼ਾਨ ਆ। ਮੈਨੂੰ ਕੋਈ ਵਾਲਾ ਵਾ।
ਬਾਪੂ ਜੀ, ਗੱਲ ਹੁਣ ਬਜ਼ੁਰਗ ਆ ਜਾਂਦਾ, ਜਦੋਂ ਟਾਈਮ ਸਮਾਂ ਆ ਜਾਂਦਾ ਇਦਾਂ ਦਾ ਬਜ਼ੁਰਗ ਹੁੰਦਾ, ਕਿਉਂਕਿ ਤੁਸੀਂ ਆਪਣੀ ਜਵਾਨੀ ਵੀ ਹੰਢਾਈ ਹੋਣੀ ਹੈ, ਮਾਤਾ ਜੀ ਵੀ ਤੁਹਾਡੇ ਨਾਲ ਹੈ ਨਾ, ਪਰ ਅੱਜ ਬਜ਼ੁਰਗ ਦਾ ਸਮਾਂ ਹੈ, ਦੇਖੋ ਮਾਤਾ ਜੀ ਇੰਨੇ ਬਜ਼ੁਰਗ ਹੋ ਗਏ ਨੇ, ਬੈੱਡ ਤੇ ਨੇ, ਤੁਹਾਨੂੰ ਦੇਖ ਕੇ ਵੀ ਰੋਣਾ ਆਉਂਦਾ ਹੋਣਾ ਕਈ ਕਈ ਵਾਰ।
ਬਹੁਤ ਆਉਂਦਾ ਜੀ। ਆਉਂਦਾ ਰੋਣਾ ਹੈ। ਇਕੱਲਾ ਕਰਨਾ ਕੀ ਕਰਨਾ, ਇਸ ਕੰਮ ਦਾ ਮੈਂ ਇਕੱਲਾ ਲੈਣਾ ਪਿੱਛੇ ਘਰ ਸਾਮਾਨ ਸੁਮਾਨ, ਲੈਟਰੀਨ ਬਾਥਰੂਮ ਕਰਾਉਣੀ, ਮੈਂ ਕਰਨਾ ਪਿੱਛੋਂ, ਇਹ ਕੰਮ ਤੇ ਰਹਿੰਦਾ ਪਿੱਛੇ ਰਹਿੰਦਾ।
ਕਿਉਂਕਿ ਬੈੱਡ ਤੇ ਜਦੋਂ ਇੱਕ ਵਾਰੀ ਬੰਦਾ ਪੈ ਜਾਂਦਾ ਤਾਂ ਉਸ ਤੋਂ ਬਾਅਦ ਜਿਹੜਾ ਉਹ
ਬਾਥਰੂਮ ਕਰਨੀ ਹੁੰਦੀ ਰੋਜ਼ ਹੀ। ਆਹ ਦੋ ਤਿੰਨ ਲੈਟਰੀਨ ਬਾਥਰੂਮ ਕਰਨੀ ਬਹੁਤ ਔਖਾ। ਮੈਂ ਆਪ ਲੱਤਾਂ ਚੱਲਦੇ, ਗੋਡੇ ਚੱਲਦੇ ਮੇਰੇ, ਬਹੁਤ ਔਖਾ ਬਹੁਤ ਹੋਣਾ।
ਅੱਛਾ, ਤੁਸੀਂ ਵੀ ਬਿਮਾਰ ਹੀ ਰਹਿੰਦੇ ਹੋ ਗੋਡੇ?
ਗੋਡੇ ਚੱਲਦੇ ਮੇਰੇ, ਗੋਡੇ ਚੱਲਦੇ ਮੇਰੇ, ਅੱਠ ਅੱਠ ਲੱਠ ਬਸ।
ਕੀ ਅਪੀਲ ਕਰਨਾ ਚਾਹੁੰਦੇ ਪਬਲਿਕ ਨੂੰ?
ਬਸ ਆਰਾਮ ਆਵੇ, ਕੋਈ ਮਦਦ ਕਰ ਦੇਣ, ਆਰਾਮ ਆਵੇ ਬਸ।
ਠੀਕ ਹੈ। ਸੋ ਬਿਲਕੁਲ ਜੀ, ਜਿਹੜੀ ਪਬਲਿਕ ਨੂੰ ਅਪੀਲ ਕਰ ਰਹੇ ਨੇ ਔਰ ਅੰਕਲ ਜੀ ਆਪ ਜਿਹੜੇ ਬਿਮਾਰ ਹੈ ਔਰ ਇਹਨਾਂ ਦੇ ਵੀ ਜਿਹੜੀ ਗੋਡਿਆਂ ਦੀ ਪ੍ਰੋਬਲਮ ਹੈ ਔਰ ਕਹਿੰਦੇ ਕਿ ਜਦੋਂ ਬੇਟਾ ਮੇਰਾ ਕੰਮ ਤੇ ਚਲਾ ਜਾਂਦਾ, ਉਸ ਤੋਂ ਬਾਅਦ ਮੈਂ ਮਾਤਾ ਜੀ ਦੀ ਕੇਅਰ ਕਰਦਾ ਘਰ, ਕਿਉਂਕਿ ਜਦੋਂ ਬੰਦਾ ਬੈੱਡ ਤੇ ਪੈ ਜਾਂਦਾ, ਉਸ ਤੋਂ ਬਾਅਦ ਉਹਦੇ ਕੋਲ ਹਿੱਲਿਆ ਉੱਠਿਆ ਨਹੀਂ ਜਾਂਦਾ, ਉਹ ਬੈੱਡ ਤੇ ਹੀ ਜਿਹੜਾ ਰਹਿ ਜਾਂਦਾ। ਪਰ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਕੋਈ ਵੀ ਸਮਾਜ ਸੇਵੀ ਅੱਗੇ ਆ ਕੇ ਇਹਨਾਂ ਦੀ ਮਦਦ ਕਰੇ, ਤਾਂ ਕਿ ਇਸ ਪਰਿਵਾਰ ਦੀ, ਪੀੜਤ ਪਰਿਵਾਰ ਦੀ ਮਦਦ ਹੋ ਸਕੇ। ਔਰ ਸਾਡੇ ਵੱਲੋਂ ਦੁਆ ਹੈ ਮਾਤਾ ਜੀ ਜਲਦੀ ਠੀਕ ਹੋਣ, ਤੰਦਰੁਸਤ ਹੋਣ, ਐਦਾਂ ਹੀ ਚੱਲਣ ਫਿਰਨ ਔਰ ਆਪਣੇ ਪਰਿਵਾਰ ਦੇ ਨਾਲ ਜਿਹੜਾ ਖੁਸ਼ ਰਹਿਣ। ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।